ਅੱਜ ਦਾ ਵਿਸ਼ਾ ਹੈ, ਡਾਕਟਰਾਂ ਨੂੰ ਬਾਬਾ ਰਾਮਦੇਵ ਨਾਲ ਪੰਗਾ ਲੈਣਾ ਪਿਆ ਮਹਿੰਗਾ। ਦੋਸਤੋ, ਕਹਿਣ ਨੂੰ ਅਸੀਂ ਆਜ਼ਾਦ ਹਾਂ, ਪਰ ਸਾਡੇ ਦੇਸ਼ ਵਿੱਚ ਅੱਜ ਤੱਕ ਕਾਨੂੰਨ ਅੰਗਰੇਜ਼ਾਂ ਵਾਲੇ ਹੀ ਚੱਲ ਰਹੇ ਹਨ। ਅਜਿਹਾ ਹੀ ਇੱਕ ਕਾਨੂੰਨ ਜੋ ਪੰਡਤ ਜਵਾਹਰ ਲਾਲ ਨਹਿਰੂ ਵੇਲੇ ਦਾ ਚੱਲ ਰਿਹਾ ਹੈ, ਜਿਸ ਵਿੱਚ ਕੁਝ ਨਾਮੁਰਾਦ ਬਿਮਾਰੀਆਂ ਜਿਵੇਂ cancer, high B P, sugar, thyroid ਵਗੈਰਾ ਵਗੈਰਾ, ਇਹਨਾਂ ਬਿਮਾਰੀਆਂ ਦਾ ਕੋਈ ਵੀ ਵੈਦ ਜਾਂ ਡਾਕਟਰ ਦਾਅਵਾ ਨਹੀਂ ਕਰ ਸਕਦਾ ਅਤੇ ਨਾ ਹੀ ਕੋਈ ਇਸ਼ਤਿਹਾਰ ਬਣਾ ਕੇ ਲਾ ਸਕਦਾ ਹੈ ਜਿਸ ਵਿੱਚ ਲਿਖਿਆ ਹੋਵੇ ਕਿ ਮੈਂ ਇਹਨਾਂ ਬਿਮਾਰੀਆਂ ਨੂੰ ਕਿਉਰ ਕਰ ਸਕਦਾ ਹਾਂ, ਭਾਵ ਪੱਕੇ ਤੌਰ 'ਤੇ ਠੀਕ ਕਰ ਸਕਦਾ ਹਾਂ। ਯੋਗ ਗੁਰੂ ਬਾਬਾ ਰਾਮਦੇਵ ਜੀ ਨੇ ਇਹਨਾਂ ਬਿਮਾਰੀਆਂ ਨੂੰ ਯੋਗ ਅਤੇ ਆਯੁਰਵੈਦ ਰਾਹੀਂ ਪੱਕੇ ਤੌਰ 'ਤੇ ਠੀਕ ਕਰਕੇ ਦਿਖਾ ਦਿੱਤਾ ਹੈ, ਜਿਸ ਦਾ ਉਹਨਾਂ ਕੋਲ ਮਰੀਜ਼ਾਂ ਦਾ ਪੂਰਾ ਰਿਕਾਰਡ ਹੈ। ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਰਾਮਦੇਵ ਜੀ ਕੋਲ ਪੂਰੇ ਰਿਸਰਚ ਪੇਪਰ ਹਨ ਅਤੇ ਉਹਨਾਂ ਮਰੀਜ਼ਾਂ ਦਾ ਪੂਰਾ ਡਾਟਾ ਹੈ। ਮਰੀਜ਼ ਆਪਣੇ ਮੂੰਹ ਨਾਲ ਬੋਲ ਕੇ ਕਹਿ ਰਹੇ ਹਨ ਕਿ ਅਸੀਂ ਬਿਲਕੁਲ ਠੀਕ ਹਾਂ, ਪਰ ਐਲੋਪੈਥੀ ਦੇ ਡਾਕਟਰਾਂ ਦੀ ਜੋ ਸੰਸਥਾ ਹੈ, ਜਿਸ ਨੂੰ I M A ਨਾਲ ਜਾਣਿਆ ਜਾਂਦਾ ਹੈ, ਜਿਸ ਦੀ full form Indian Medical Association ਹੈ, ਇਸ ਸੰਸਥਾ ਕੋਲੋਂ ਬਾਬਾ ਰਾਮਦੇਵ ਜੀ ਦੀ ਇਹ ਤਰੱਕੀ ਬਰਦਾਸ਼ਤ ਨਾ ਹੋਈ ਅਤੇ ਇਸੇ ਕਾਲੇ ਕਾਨੂੰਨ ਦਾ ਸਹਾਰਾ ਲੈ ਕੇ ਬਾਬਾ ਰਾਮਦੇਵ ਜੀ ਦੀ ਸ਼ਿਕਾਇਤ ਸੁਪਰੀਮ ਕੋਰਟ ਵਿੱਚ ਕਰ ਦਿੱਤੀ। ਬਾਬਾ ਰਾਮਦੇਵ ਜੀ ਅਤੇ ਸ਼੍ਰੀ ਬਾਲ ਕ੍ਰਿਸ਼ਨ ਜੀ ਨੇ ਆਪਣੀ ਤੀਖਣ ਬੁੱਧੀ ਦੀ ਵਰਤੋਂ ਕਰਕੇ ਸੁਪਰੀਮ ਕੋਰਟ ਤੋਂ ਤਾਂ ਖਹਿੜਾ ਛੁਡਾ ਲਿਆ, ਪਰ ਹੁਣ ਇਹ ਸ਼ਿਕਾਇਤ I M A ਦੇ ਡਾਕਟਰ ਡਾਕਟਰਾਂ ਉੱਪਰ ਭਾਰੂ ਪੈਂਦੀ ਨਜ਼ਰ ਆ ਰਹੀ ਹੈ। ਸੁਪਰੀਮ ਕੋਰਟ ਨੇ ਇਹਨਾਂ I M A ਦੇ ਡਾਕਟਰਾਂ ਨੂੰ ਪੁੱਛਿਆ ਹੈ ਕਿ ਤੁਸੀਂ ਬਾਬਾ ਰਾਮਦੇਵ ਜੀ ਦੀ ਸ਼ਿਕਾਇਤ ਤਾਂ ਲੈ ਕੇ ਆਏ ਹੋ, ਪਰ ਤੁਸੀਂ ਵੀ ਸਾਬਤ ਕਰੋ ਕਿ ਤੁਸੀਂ ਕਿੰਨੇ ਕੁ ਦੁੱਧ ਧੋਤੇ ਹੋ। ਬਿਨਾਂ ਵਜ੍ਹਾ ਤੋਂ ਮਰੀਜ਼ਾਂ ਨੂੰ ਦਵਾਈ ਦੀ ਸਿਫਾਰਸ਼ ਕਰ ਰਹੇ ਹੋ, ਮਹਿੰਗੀ ਤੋਂ ਮਹਿੰਗੀ ਦਵਾਈ ਲਿਖ ਰਹੇ ਹੋ, ਐਨਰਜੀ ਬੂਸਟਰ ਦੇ ਨਾਂ 'ਤੇ ਲੋਕਾਂ ਨੂੰ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਖਵਾ ਰਹੇ ਹੋ, ਬਿਨਾਂ ਵਜ੍ਹਾ ਤੋਂ ਆਪਰੇਸ਼ਨ ਕਰ ਰਹੇ ਹੋ, ਬਿਨਾਂ ਵਜ੍ਹਾ ਤੋਂ ਟੈਸਟ ਕਰ ਰਹੇ ਹੋ, ਲੋੜ ਤੋਂ ਵੱਧ ਦਵਾਈਆਂ ਖਵਾ ਰਹੇ ਹੋ। ਜਦ ਤੁਸੀਂ ਇੱਕ ਉਂਗਲ ਬਾਬਾ ਰਾਮਦੇਵ ਜੀ ਵੱਲ ਉਠਾ ਰਹੇ ਹੋ ਤਾਂ ਚਾਰ ਉਂਗਲਾਂ ਤੁਹਾਡੇ ਆਪਣੇ ਵੱਲ ਵੀ ਇਸ਼ਾਰਾ ਕਰ ਰਹੀਆਂ ਹਨ ਕਿ ਤੁਸੀਂ ਖੁਦ ਕੀ ਕਰ ਰਹੇ ਹੋ। I M A ਦੇ ਡਾਕਟਰਾਂ ਨੂੰ ਇਹ ਸਾਰੇ ਜਵਾਬ ਸੁਪਰੀਮ ਕੋਰਟ ਨੂੰ ਦੇਣੇ ਪੈਣਗੇ, ਜਿਹੜੇ ਕਿ ਇਹ ਡਾਕਟਰ ਵੱਡੀਆਂ ਵੱਡੀਆਂ ਦਵਾਈਆਂ ਵਾਲੀਆਂ ਕੰਪਨੀਆਂ ਦੇ ਏਜੰਟ ਬਣ ਕੇ ਕੰਮ ਕਰ ਰਹੇ ਹਨ। ਯਾਦ ਰਹੇ ਕਿ ਬਾਬਾ ਰਾਮਦੇਵ ਜੀ ਕੋਲ ਪੂਰੇ ਭਾਰਤ ਵਿੱਚ ਬਾਰਾਂ ਸੌ ਵੈਦਾਂ ਦੀ ਟੀਮ ਹੈ, ਜੋ ਹਰ ਇੱਕ ਜ਼ਿਲ੍ਹੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਨ। ਸੈਂਕੜਿਆਂ ਦੀ ਗਿਣਤੀ ਵਿੱਚ ਵੱਡੇ ਵੱਡੇ ਸਾਇੰਟਿਸਟ ਹਨ, ਜੋ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਆਪਣੀ ਖੋਜ ਵਿੱਚ ਲੱਗੇ ਹੋਏ ਹਨ। ਹਜ਼ਾਰਾਂ ਕਰੋੜਾਂ ਰੁਪਈਆ ਖਰਚ ਕਰਕੇ ਖੋਜ ਕਰਨ ਵਾਸਤੇ ਲੈਬਾਰਟਰੀਆਂ ਅਤੇ ਬਿਲਡਿੰਗਾਂ 'ਤੇ ਖਰਚ ਕੀਤਾ ਗਿਆ ਹੈ। ਬਾਬਾ ਰਾਮਦੇਵ ਜੀ ਦੇ ਹਸਪਤਾਲਾਂ ਵਿੱਚ ਜਿਹੜੀ ਬਿਮਾਰੀ ਅੱਠ ਦਸ ਹਜ਼ਾਰ ਰੁਪਇਆ ਖਰਚ ਕਰਕੇ ਸਦਾ ਵਾਸਤੇ ਠੀਕ ਹੋ ਸਕਦੀ ਹੈ, ਉਹ ਬਿਮਾਰੀ ਇਹਨਾਂ ਡਾਕਟਰਾਂ ਦੇ ਹਸਪਤਾਲਾਂ ਵਿੱਚ ਕਰੋੜਾਂ ਰੁਪਇਆ ਖਰਚ ਕਰਕੇ ਵੀ ਠੀਕ ਨਹੀਂ ਹੁੰਦੀ। ਬਿਮਾਰੀ ਤਾਂ ਠੀਕ ਹੋਣੀ ਇੱਕ ਪਾਸੇ ਦੀ ਗੱਲ ਰਹੀ, ਪਹਿਲੀ ਗੱਲ ਤਾਂ ਮਰੀਜ਼ ਇਹਨਾਂ ਕੋਲੋਂ ਆਪਣੀ ਜਾਨ ਬਚਾ ਕੇ ਵੀ ਵਾਪਸ ਘਰ ਨਹੀਂ ਮੁੜਦਾ। ਬਾਬਾ ਰਾਮਦੇਵ ਜੀ ਦੇ ਬਾਬਾ ਰਾਮਦੇਵ ਜੀ ਦੀ ਕੰਪਨੀ ਪਤੰਜਲੀ ਨੇ ਆਪਣੇ ਦੇਸ਼ ਦਾ ਅਰਬਾਂ ਖਰਬਾਂ ਰੁਪਇਆ ਬਾਹਰ ਜਾਣ ਤੋਂ ਬਚਾਇਆ ਹੈ। ਇਹੀ ਕਾਰਨ ਹੈ ਕਿ ਵਿਦੇਸ਼ੀ ਕੰਪਨੀਆਂ, ਚਾਹੇ ਉਹ ਦਵਾਈਆਂ ਦੇ ਖੇਤਰ ਵਿੱਚ ਹੋਣ, ਚਾਹੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਖੇਤਰ ਵਿੱਚ ਹੋਣ, ਉਹਨਾਂ ਕੋਲੋਂ ਬਾਬਾ ਰਾਮਦੇਵ ਜੀ ਦੀ ਇਹ ਤਰੱਕੀ ਹਜ਼ਮ ਨਹੀਂ ਹੁੰਦੀ ਅਤੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਬਾਬਾ ਰਾਮਦੇਵ ਜੀ ਨੂੰ ਬਦਨਾਮ ਕਰਨੀਆਂ ਚਾਹੁੰ ਕਰਨਾ ਚਾਹੁੰਦੀਆਂ ਹਨ। ਪਰ ਬਾਬਾ ਰਾਮਦੇਵ ਜੀ ਦਾ ਇਹ ਲੋਕ ਕੁਝ ਨਹੀਂ ਵਿਗਾੜ ਸਕਦੇ। ਬਾਬਾ ਰਾਮਦੇਵ ਜੀ ਦੀ ਕੰਪਨੀ ਪਤੰਜਲੀ ਦਿਨੋਂ ਦਿਨ ਤਰੱਕੀ ਕਰ ਰਹੀ ਹੈ। ਇਹ ਬੇਈਮਾਨ ਲੋਕ ਰੌਲਾ ਜਿੰਨਾ ਮਰਜ਼ੀ ਪਾ ਲੈਣ, ਪਰ ਬਾਬਾ ਰਾਮਦੇਵ ਦੇਵ ਜੀ ਦਾ ਇਹ ਕੱਖ ਵੀ ਨਹੀਂ ਵਿਗਾੜ ਸਕਦੇ। ਦੋਸਤੋ, ਮੇਰੇ ਇਹ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗੇ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਅੱਗੇ ਸ਼ੇਅਰ, ਕਮੈਂਟ, ਸਬਸਕ੍ਰਾਈਬ ਅਤੇ ਕੋਈ ਚੰਗਾ ਮਾੜਾ ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।